ਹਾਂਜੀ, ਕਿਵੇਂ ਹੋ? ਠੀਕ ਹੋ? ਇੱਕ ਨਾ ਆਪਣੇ ਪਿੰਡਾਂ ਦੇ ਵਿੱਚ ਆਹ ਚੀਜ਼ਾਂ ਆਮ ਹੀ ਦੇਖਣ ਨੂੰ ਮਿਲ ਜਾਂਦੀਆਂ, ਜਿਹਨੂੰ ਸੱਥਾਂ ਕਿਹਾ ਜਾਂਦਾ। ਸੱਥ ਕਹਿ ਦਿੰਦੇ ਆ, ਹਲਟੀ ਕਹਿ ਦਿੰਦੇ ਆ, ਕੋਈ ਸਾਂਝੀ ਜਗ੍ਹਾ ਬਹਿਣ ਵਾਲੀ ਦਾ ਨਾਂ ਰੱਖਿਆ ਹੁੰਦਾ। ਮਿੱਤਰੋ, ਇਹ ਨਾ ਜਿਹੜਾ ਟਾਈਮ ਸੀਗਾ, ਇਹ ਸੱਥਾਂ ਨੂੰ ਬਦਨਾਮ ਕੀਤਾ ਗਿਆ ਕਿ ਇਹ ਤਾਂ ਜੀ ਵਿਹਲੜ ਨੇ, ਇਹ ਤਾਂ ਜੀ ਕੈਮਰੇ ਆ ਜੀ, ਇਹ ਇਹਨਾਂ ਨੂੰ ਕੋਈ ਕੰਮ ਨਹੀਂ ਹੈਗਾ। ਅਸਲ ਦੇ ਵਿੱਚ ਇਹ ਸੱਥਾਂ ਦੇ ਵਿੱਚ ਪੂਰੇ ਪਿੰਡ ਦਾ ਵਿਗਿਆਨ ਹੁੰਦਾ ਸੀ। ਜਿਹੜਾ ਬੰਦਾ ਪੰਜਾਹ ਸੱਠ ਸਾਲ ਤੋਂ ਟੱਪ ਜਾਂਦਾ ਸੀ, ਉਹ ਨਾ ਇੱਥੇ ਘੰਟਾ ਘੜੀ ਦਸ ਮਿੰਟ ਸਵੇਰੇ ਸ਼ਾਮ ਦੁਪਹਿਰਾ ਕੱਢਦਾ ਹੁੰਦਾ ਸੀ। ਅਤੇ ਜਿਹੜੀ ਘਰ ਦੀ ਕੋਈ ਸਮੱਸਿਆ ਹੁੰਦੀ ਸੀ, ਉਹ ਫਿਰ ਇੱਥੇ ਆ ਕੇ ਸ਼ੇਅਰ ਕਰਦਾ ਸੀ। ਉੱਥੇ ਜਿਹੜੇ ਬੰਦੇ ਬੈਠੇ ਹੁੰਦੇ ਸੀਗੇ, ਉਹ ਗੱਲ ਦਾ ਹੱਲ ਲੱਭਦੇ ਸੀ। ਮੰਨ ਲਓ ਯਾਰ ਕਿਸੇ ਦੀ ਮੱਝ ਬਿਮਾਰ ਹੋ ਗਈ, ਜਾਂ ਉਹਨੂੰ ਬੰਨ ਪੈ ਗਿਆ, ਜਾਂ ਕਿਸੇ ਦੇ ਜਵਾਕ ਨੂੰ ਕਬਜੀ ਹੈ, ਜਾਂ ਕੋਈ ਖੇਤ ਦੀ ਪ੍ਰੋਬਲਮ ਹੈ, ਉਹ ਬੰਦਾ ਉੱਥੋਂ ਹੱਲ ਕੱਢ ਕੇ ਨਾ ਘਰੇ ਆ ਕੇ ਦੱਸ ਦਿੰਦਾ ਸੀ ਤਾਂ ਉਹਦਾ ਮਸਲੇ ਦਾ ਹੱਲ ਹੋ ਜਾਂਦਾ। ਇਹ ਚੀਜ਼ਾਂ ਸਾਡੀਆਂ ਬਦਨਾਮ ਕਰਤੀਆਂ ਮਾਡਰਨ ਯੁੱਗ ਨੇ, ਅਤੇ ਜਿਹਦਾ ਖਮਿਆਜਾ ਅਸੀਂ ਅੱਜ ਭੁਗਤ ਰਹੇ ਹਾਂ। ਕੰਮ ਦੀ ਵਿਉਂਤਬੰਦੀ, ਬਈ ਹੁਣ ਮੌਸਮ ਬਦਲ ਰਿਹਾ, ਕਿਹੜੀ ਫਸਲ ਲਾਈਏ, ਕੀ ਖਾਈਏ, ਪਸ਼ੂਆਂ ਨੂੰ ਕੀ ਪਾਈਏ, ਹੋਰ ਜਿਹੋ ਜਿਹੀਆਂ ਘਰੇਲੂ ਇੱਥੇ ਗੱਲਾਂ ਬਾਤਾਂ ਹੁੰਦੀਆਂ ਸੀ। ਉਹ ਇੱਕ ਚਰਚਾ ਦੇ ਘਰ ਸੀਗੇ ਇਹ, ਜਿਹਨੂੰ ਮਾਡਰਨ ਜ਼ਮਾਨੇ ਨੇ ਬਦਨਾਮ ਕੀਤਾ ਅਤੇ ਆਪਣੀਆਂ ਮਾਡਰਨ ਸੱਥਾਂ ਚਲਾਈਆਂ। ਪਰ ਪਿੰਡਾਂ ਦੇ ਵਿੱਚ ਇਹ ਸੱਥਾਂ ਅਜੇ ਵੀ ਕਾਇਮ ਨੇ। ਇਹ ਗਿਆਨ ਵਾਲੀਆਂ ਸੱਥਾਂ ਨੇ, ਇਹ ਕੋਈ ਵਿਹਲੜਾਂ ਦੀਆਂ ਸੱਥਾਂ ਨਹੀਂ।
ਮੇਰਾ ਇਹ ਮੰਨਣਾ ਗਾ ਕਿ ਸਾਡੀਆਂ ਸੱਥਾਂ ਜੇਕਰ ਕਾਇਮ ਰਹਿਣਗੀਆਂ ਤਾਂ ਅਸੀਂ ਸਮੇਂ ਦੇ ਹਿਸਾਬ ਨਾਲ, ਸਮੇਂ ਦੇ ਹਾਲਾਤਾਂ ਤੋਂ ਜਾਣੂ ਹੋ ਕੇ ਭਵਿੱਖ ਦੇ ਆਉਣ ਵਾਲੇ ਖਤਰਿਆਂ ਦਾ ਜਿਹੜਾ ਸਾਹਮਣਾ ਕਰ ਸਕਦੇ ਹਾਂ। ਆਪਣੀ ਵੀਡੀਓ ਚੰਗੀ ਲੱਗੀ, ਇਹਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰ ਦਿਆ ਕਰੋ।